ਦੁਗਣਾ ਦਿਨ ਦੇ ਖਮਾ ਲਈ ਪੰਨ ਦਸ਼ਕਾਂ ਦਾ ਸਵਾਗਤ ਆਇਆ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਜਿੱਥੇ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਮਹਾਸ਼੍ਰੀ ਕਨੀਸ਼ੋ ਸਮਨਾਇਆ ਜਾ ਰਿਹਾ ਮਹਾ ਸ਼੍ਰੀ ਕਨੀਸ਼ ਮਹਾਰਾਜੀ ਜੀ ਦੀ ਜਿਹੜੀ ਮੋਤਿਮੈ ਵਿਸਰਜਿਤ ਕੀ ਰਹੇ ਤਕਰੀਰ ਦਸ ਦਿਨਾਂ ਤੋਂ ਲਗਾਤਾਰ ਜਿਹੜੀ ਮੋਤਰੀ ਨੋਤੀ ਸਥਾਪਨਾ ਕਰਕੇ ਪੂਜਾ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਨਵ ਦੁਰਗਾ ਵੈਲਫੇਅਰ ਸੁਸਾਇਟੀ ਜੋ ਸਾਹਨੇਵਾਲ ਦੇ ਵਿੱਚ ਜਿਹੜੀ ਇੱਕ ਨੌਜਵਾਨਾਂ ਦੇ ਵੱਲੋਂ ਜਿਹੜੀ ਹਰ ਸਾਲ ਲਗਾਤਾਰ ਮਤਲਬ ਸ਼੍ਰੀ ਕਨੀਸ਼ ਮਹਾਉ ਸਮਨਾਇਆ ਜਾ ਰਿਹਾ ਜਿਸ ਵਿੱਚ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੇਸ ਮਹਾਉ ਕਿਸ ਤਰੀਕਾ ਨਮਾਇਜ਼ ਬੋਲੀਏ ਗਣਪਤੀ ਗਨੀਸ਼ ਮਹਾਰਾਜ ਜੀ ਕੀ ਜੈ ਮੈਨੂੰ ਦੱਸ ਦੋ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਆਪਣੇ ਵਾਰਡ ਨੰਬਰ 15 ਹਰਾ ਗਲੂਨੀ ਵਾਸੀਆਂ ਵੱਲੋਂ ਲਗਾਤਾਰ 8ਵਾਂ ਗਣਪਤੀ ਮਹਾਉਸਵ ਸਾਡੇ ਕਲੱਬ ਜੋ ਕਿ ਨੌਜਵਾਨ ਸਵਾਦਾ ਕਲੱਬ ਨਵ ਦੁਰਗਾ ਵੈਲਫੇਅਰ ਸੁਸਾਇਟੀ ਜੋ ਕਿ ਪਿਛਲੇ 8 ਸਾਲਾਂ ਤੋਂ ਸਾਡੇ ਮਿੰਟੂ ਪ੍ਰਧਾਨ ਜੀ ਦੀ ਅਗਵਾਈ ਹੇਠ ਚੱਲ ਰਿਹਾ ਹੈ ਤੇ ਉਹਨਾਂ ਦੀ ਸਾਰੀ ਟੀਮ ਅਸੀਂ ਕਲੱਬ ਮੈਂਬਰ ਬਹੁਤ ਹੀ ਧੂਮ-ਧਾਮ ਨਾਲ ਇਸ ਪਰਬ ਨੂੰ ਮਨਾਉਨੇ ਆ ਤੇ ਵਾਰਡ ਵਾਸੀ ਸਾਹਨੇ ਵਾਲੇ ਵਾਸੀ ਬਹੁਤ ਪਰਮਾ ਹੁੰਗਾਰਾ ਦਿੰਦੇ ਹਨ ਤੇ ਸਾਡਾ ਸਹਿਯੋਗ ਕਰਦੇ ਹਨ ਇਸ ਤਰੀਕੇ ਨਾਲ ਇੰਨੇ ਵੇ ਤੱਕ ਨੇ ਮਨਾਇਆ ਜਾਂਦਾ ਸੀ ਤਾਂ ਕਿ ਅੱਜ ਕਿੰਨਾ ਮਨਾਇਆ ਜਾਂਦਾ ਕਿਸ ਤਰ੍ਹਾਂ ਆਪਾਂ ਜਨ ਮੰਡੀਆਂ ਵਿੱਚ ਪਹੁੰਚੀਆਂ ਨੇ ਕਿ ਸਿੱਕਣਾ ਅਸੀਂ ਪਿਛਲੇ ਸ਼ਨੀਵਾਰ ਨੂੰ ਗਣਪਤੀ ਜੀ ਦੀ ਸਥਾਪਨਾ ਕੀਤੀ ਸੀ ਤੇ ਅੱਜ ਅਸੀਂ ਦਰਾਹਾ ਨਹਿਰ ਵਿਕੇ ਵੀ ਸਰਜਨ ਕਰਨ ਜਾ ਰਹੇ ਹਾਂ ਅਸੀਂ ਰੋਜ਼ ਸ਼ਾਮ ਨੂੰ 4 ਤੋਂ 6 ਇੱਥੇ ਕੀਰਤਨ ਹੁੰਦਾ ਸੀ ਉਪਰੰਤ 9 ਤੋਂ 11 ਲਗ ਲਗ ਭਜਨ ਮੰਡੀਆਂ ਆ ਆ ਵੀ ਅਸੀਂ ਬਾਬਾ ਬਲਕਨਾਥ ਜੀ ਦੀ ਚੌਂਕੀ ਵੀ ਕਰਵਾਈ ਸ਼ਿਵ ਮਹਾਰਾਤੀ ਕਰਵਾਈ ਤੇ ਰੋਜ਼ ਕੋਈ ਨਾ ਕੋਈ ਇੱਥੇ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕਰਦੇ ਸੀ ਕਿੰਨੀਆਂ ਮਤਲਬ ਜਿੱਥੇ ਕਿਸ ਤਰ੍ਹਾਂ ਦੀ ਪੂਜਾ ਉਤਰੀਆਂ ਦੀ ਠੀਕ ਕਿਤੇ ਕਿਹੜੇ ਕਿਹੜੇ ਮਤਲਬ ਇੱਥੇ ਰੂਪ ਰੱਖੇਗੇ ਸੀਗੇ ਅਸੀਂ ਗਣਪਤੀ ਜੀ ਦੇ ਤਿੰਨ ਸਰੂਪ ਰੱਖੇ ਸੀਗੇ ਜੀ ਤੇ ਚਾਰ ਤੋਂ ਛੇ ਕੀਰਤਨ ਕਰਦੇ ਸੀ ਉਪਰੰਤ ਹਰੇਕ ਘਰ ਤੋਂ ਹਰੇਕ ਮੱਲਾ ਨਵਾਸੀ ਨੇ ਲੰਗਰ ਦੀ ਸੇਵਾ ਕੀਤੀ ਵਕ ਵਕਤ ਤਰ੍ਹਾਂ ਦੇ ਭਗਵਾਨ ਪਕਾਏਗੇ ਅੱਜ ਵੀ ਅਸੀਂ ਗਣਪਤੀ ਦੇ ਜੋ ਗੁਰੂ ਕੇ ਲੰਗਰ ਨੇ ਉੱਥੋਂ ਵਰਤਾਏ ਗਿਆ ਅਤੇ ਸੰਗਤ ਨੇ ਭਰਮਾ ਸਹਿਯੋਗ ਕਰੇ ਕਿੰਨੇ ਸਾਲਾਂ ਤੋਂ ਮਤਲਬ ਤੁਸੀਂ ਲਗਾਤਾਰ ਇਹ ਸਾਡਾ ਇਸ ਵਾਰੀ 8ਵਾਂ ਗਣਪਤੀ ਮਹਾਉਤਸਵ ਜਿਹੜਾ ਜੋ ਕਿ ਵਾਰਡ ਵਾਸੀਆਂ ਦੀ ਮੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਮਨਾਇਆ ਜਾ ਰਿਹਾ ਹੈ ਜੀ ਨੌਜਵਾਨ ਇਸ ਨਾਲ ਜੁੜੇ ਨੇ ਕਿੱਸੇ ਕਿੰਨੇ ਕੁ ਵਾਰਡ ਵਾਸੀ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ ਸਾਡੇ ਕੋਲੇ ਕਟੂ-ਕੱਟ 31 ਮੈਂਬਰੀ ਕਮੇਟੀ ਹੈ ਜੀ ਨੌਜਵਾਨ ਸਭਾ ਦੀ ਜੋ ਕਿ ਸਾਨੇਵਾਲ ਦੇ ਵੱਖ-ਵੱਖ ਵਾੜਾਂ ਤੋਂ ਵੀ ਸਾਡੇ ਨਾਲ ਨੌਜਵਾਨ ਜੁੜੇ ਹੋਏ ਹਨ ਤੇ ਪੂਰਾ ਮੱਲਾ ਸਾਨੂੰ ਬਹੁਤੀ ਪਰਮਾ ਸਹਿਯੋਗ ਕਰਦਾ ਹੈ ਹੁਣ ਵੀ ਜਿਵੇਂ ਅਸੀਂ ਹਰੀਕ ਘਰ ਵਿੱਚ ਜਾ ਕੇ ਗਣਪਤੀ ਮਹਾਰਾਜ ਦੇ ਚਰਨ ਪਵਾ ਰਹੇ ਹਾਂ ਅਸੀਂ ਕੱਲ ਅਨਾਉਂਸ ਕਰਤਾ ਸੀ ਕਿ ਜਿਸ ਕਿਸੇ ਨੇ ਗਣਪਤੀ ਜੀ ਦੇ ਚਰਨ ਆਪਣੇ ਘਰ 'ਚ ਪਵਾਉਣੇ ਹਨ ਉਹ ਸਾਨੂੰ ਨੋਟ ਕਰਾ ਦੋ ਹੁਣ ਸਾਡੇ ਬਾਕੀ ਕਲੱਬ ਦੇ ਮੈਂਬਰ ਗਣਪਤੀ ਦੀ ਮੂਰਤੀ ਲੈ ਕੇ ਹਰੀਕ ਦੇ ਘਰ ਜਾ ਕੇ ਚਰਨ ਪਾ ਰਹੇ ਹਨ ਤੇ ਲੋਕ ਬਹੁਤ ਹੀ ਭਰਮਾ ਸਵਾਗਤ ਗਣਪਤੀ ਜਾ ਕਰ ਰਹੇ ਕਿਹੜੀ ਜਗ੍ਹਾ ਵੀ ਸ਼ਰਜਿਤ ਕਰਨ ਜਾ ਰਹੇ ਹਾਂ ਅਸੀਂ ਉਪਰੰਤ ਆ ਹੁਣ ਮੱਲਾ ਯੂਨੀਵਰਸਿਟੀਆਂ ਤੋਂ ਸਾਰੇ ਘਰਾਂ ਦੇ ਗਣਪਤੀ ਦੇ ਚਰਨ ਪਵਾ ਕੇ ਇਸ ਤੋਂ ਬਾਅਦ ਟਰਾਲੀਆਂ ਤੇ ਹੂਰ ਸਾਡੇ ਕੋ ਵਾਹਕਲ ਨੇ DJ ਸੰਗਤ ਨੂੰ ਨਾਲ ਲਿਜਾ ਕੇ ਅਸੀਂ ਦਰਾਹਾ ਨਹਿਰ ਵੀ ਕੇ ਬੜੀ ਧੂਮ ਧਾਮ ਨਾਲ ਵਿਸਾਧਨ ਕਰਨ ਜਾ ਰਹੇ ਹਾਂਗੇ ਇੱਕੇ ਸਿੱਕੇ ਨਾਲ ਜਿਹੜੀ ਮੰਨ ਲਓ ਵੀ ਅੱਜ ਜਿਸ ਤਰ੍ਹਾਂ ਭਗਵਾਨ ਸ੍ਰੀ ਮੇਰ ਮਹਾਰਾਜੀ ਨੂੰ ਦਿਸਬਖੋਕ ਤਰ੍ਹਾਂ ਦੇ ਪਕਵਾਨ ਦੇ ਭੋਗ ਲਗਾਈ ਜਾਂਦੇ ਨੇ ਇਥੋਂ ਅੱਜ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪੂਜਾ ਕਰਦੇ ਸੀਗੇ ਕਿਸ ਤਰੀਕੇ ਦੇ ਨਾਲ ਉਹ ਕਰਦੇ ਅਸੀਂ ਅੱਜ ਸਭ ਦਾ ਤੋਂ ਪਹਿਲਾਂ ਅਸੀਂ ਅੱਜ ਵਿਸਰਜਨ ਦਾ ਅਸੀਂ ਹਵਨ ਤੇ ਪੂਜਾ ਕੀਤੀ ਹੈ ਜੀ ਉਪਰੰਤ ਗੁਰੂ ਕੇ ਲੰਗਰ ਤੋਟ ਵਰਤਾਏ ਗਿਆ ਜੀ ਜਿੱਚ ਵਕ ਵਕ ਤਰ੍ਹਾਂ ਦੇ ਭਗਵਾਨ ਪਕਾਈ ਗਈ ਸੀਗੇ ਉਪਰੰਤ ਉਸ ਤੋਂ ਬਾਅਦ ਭਜਨ ਮੰਡਲੀ ਹੋਈ ਹੈ ਦੁਬਾਰਾ ਫਿਰ ਕੀਰਤਨ ਤੋਂ ਉਪਰੰਤ ਪ੍ਰਸ਼ਾਦ ਵਰਤਾ ਕੇ ਅਸੀਂ ਇੱਥੋਂ ਗਣਪਤੀ ਨੂੰ ਨਮਸਕਾਰ ਕਰਕੇ ਇੱਥੋਂ ਉਹ ਚਾਲੇ-ਵਾਲੇ ਤੇ ਹਨ ਮੈਂਟ ਵਿੱਚ ਕੀ ਕਹਿਣਾ ਚਾਹੁੰਦੇ ਹਾਂ ਤੁਸੀਂ ਲਗਾਤਾਰ ਕਾਫੀ 8 ਸਾਲਾਂ ਤੋਂ ਅਸੀਂ ਨਾਲ-ਨਾਲ ਜੁੜੇ ਹਾਂ ਕਾਫੀ ਨੌਜਵਾਨਾਂ ਨੂੰ ਵੀ ਜੋੜਿਆ ਪਰ ਬਹੁਤ ਸਾਰੇ ਜਿਹੜੇ ਪੁਰਾਣਾ ਕਰਦੇ ਮਾ ਜੀ ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਇਹ ਪ੍ਰੋਗਰਾਮ ਹੋਈ ਜਾ ਰਿਹਾ ਜੀ ਹਰ ਸਾਲ ਨਵਾਂ ਕੁਝ ਨਾ ਕੁਝ ਕੁਝ ਨਾ ਕੋਈ ਵਧੀ ਜਾ ਰਿਹਾ ਹੈ ਪ੍ਰੋਗਰਾਮ ਬਹੁਤ ਜਨਕੀ ਮੱਲੇ ਦੇ ਸਹਿਯੋਗ ਨਾਲ ਸਾਨੇਵਾਲ ਦੇ ਸਹਿਯੋਗ ਨਾਲ ਰਲ ਮਿਲ ਕੇ ਦਿਨੋਂ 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 ਜ਼ਰਰੇ ਹੀ ਜਾ ਰਿਹਾ ਜੀ। ਤੇ ਬਹੁਤ ਵਧੀਆ ਬਾਰ ਉਹ ਅਲੱਗ-ਅਲੱਗ ਪਾਰਟੀਆਂ ਆ ਰਹੀਆਂ ਨੇ ਪ੍ਰੋਗਰਾਮ ਕਰਨ। ਪਰੇ ਕੋਈ ਪਾਰਟੀ ਆਉਂਦੀ ਏ, ਕਿਤੇ ਕੋਈ ਆਉਂਦੀ ਏ। ਹਾਂ ਗੋਸ਼ ਰਾਤ ਨੂੰ ਇੱਥੇ ਪ੍ਰੋਗਰਾਮ ਹੁੰਦੇ ਰਹੇ ਨੇ। ਤੇ ਬਹੁਤ ਵਧੀਆ ਜਿ ਭੰਡਾਰੇ ਵੀ ਲੱਗੇ ਨੇ। ਵਿੱਚ ਇੱਕ ਦੋ ਦਿਨ ਪਹਿਲਾਂ ਵੀ ਭੰਡਾਰੇ ਲੱਗੇ ਨੇ। ਤੇ ਬਹੁਤ ਵਧੀਆ ਚਾਵੇ। ਅੱਜ ਸ੍ਰੀ ਕਮੇਸ਼ ਮਹਾਰਾਜ ਜੀ ਨੂੰ ਬਿਰਸਜਿਤ ਕਰਨ ਜਾ ਰਹੇ ਹਾਂ ਕਿਸ ਤਰ੍ਹਾਂ ਮਨ ਦੇ ਵਿੱਚ ਹੁੰਦਾ ਕਿ ਮੰਦਰ ਵਿੱਚ ਕੋ ਸਾਹ ਦੇ ਨਾਲ ਲੈ ਕੇ ਆਇਆ ਪਹਿਲਾਂ ਕਾਫੀ ਉਹਨਾਂ ਦੀ ਪੂਜਾ ਕੀਤੀ ਆ ਕਿਸ ਤਰੀਕੇ ਨਾਲ ਸਜਾਇਆ ਗਿਆ ਮੰਦਰ ਵਧੀਆ ਪੰਡਾਲ ਸਜਾਇਆ ਗਿਆ ਲੇਕਿਨ ਅਸੀਂ ਬਿਰਸਜਿਤ ਕਰਨ ਜਾ ਰਹੇ ਹਾਂ ਤਾਂ ਮਨ ਨੂੰ ਪਾਬਿਕ ਨਾਲ ਕੁਝ ਇੱਥੋਂ ਦਾ ਮਨ ਨੂੰ ਤਾਂ ਬਹੁਤ ਕੋਈ ਹੁੰਦਾ ਜੀ ਪਰ ਹੁਣ ਜਿਹੜੇ ਰੀਤੀ ਰਿਵਾਜ ਬਣੇ ਨੇ ਫਿਰ ਉਹਨਾਂ ਦੇ ਰੂਲ ਦੇ ਮੁਤਾਬਿਕ ਜਿਵੇਂ ਮਹਾਰਾਜ ਜੀ ਨੇ ਬਣਾਏ ਹੋਏ ਨੇ ਉਹਦਾ ਚੱਲਣਾ ਚੱਲਣਾ ਜੀ ਫਿਰ ਰੀਸਰਜਨ ਕਰਨਾ ਵੀ ਜਰੂਰੀ ਹੈ ਕਹਿੰਦੇ ਯਾਨੀ ਪੂਰਾ ਮਹੱਲਾ ਜਾਏਗਾ ਸਾਰੇ ਪੂਰੇ ਵਾਰਡ ਵਾਸੀ ਜਾਏਗਾ ਪੂਰਾ ਹਾਂਜੀ ਹਾਂਜੀ ਪੂਰੇ ਵਾਰਡ ਵਾਸੀ ਆਰੇ ਸਾਨਿਆਂ ਤੋਂ ਹੋਰ ਵੀ ਸੰਗਤ ਆਈ ਹੈ ਜੀ ਉਦੋਂ ਪਰੋਂ ਸਾਰੀ ਸੰਗਤ ਜਿਹਨਾਂ ਇਹਨੇ ਜਾਣਾ ਹੁੰਦਾ ਉਹ ਸਾਨੂੰ ਪਹਿਲਾਂ ਦੱਸ ਦਿੰਦੇ ਅਸੀਂ ਵੀ ਜਾਣਾ ਫਿਰ ਅਸੀਂ ਉਸ ਹਿਸਾਬ ਨਾਲ ਗੱਡੀਆਂ ਕਰਕੇ ਜੇ ਟਰੈਕਟਰ ਟਰਾਲੀਆਂ ਜੀਪਾਂ ਉਸ ਹਿਸਾਬ ਨਾਲ ਗੱਡੀਆਂ ਕਰਕੇ ਸਾਰੀ ਸੰਗਤ ਲੈ ਕੇ ਜਾਈ ਜੀ ਨਾਲ ਉੱਥੇ ਫਿਰ ਭੰਡਾਰੇ ਵੰਡੇ ਜਾਂਦੇ ਨੇ ਕਿਨੇ ਮੈਂਬਰਾਂ ਦਾ ਤੁਸੀਂ ਲੈ ਕੇ ਚੱਲੇ ਸੀਗੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੇ ਸੀਗੇ ਘੱਟੋ ਘੱਟ ਨਹੀਂ ਤਾਂ ਇਹ 150 150 ਬੰਦਾ ਨਾਲ ਜਾਏਗਾ ਜਿਹੜਾ ਵਿਸਰਜਨ ਕਰਨ ਜਾਏਗਾ 150 ਬੰਦਾ ਹੋਏਗਾ ਇਹ ਮੈਸੇਜ ਦਿਓਗੇ ਨੋਚਾ ਦੇਖੋ ਜੀ ਮੈਜੀ ਦਾ ਸਾਡਾ ਇਹੀ ਹੈ ਅਸੀਂ ਅਪੀਲ ਕਰਦੇ ਆ ਨੌਜਵਾਨਾਂ ਨੂੰ ਕਿ ਸਾਡੇ ਕਲੱਬ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਹੋਰ ਇਸ ਤਰ੍ਹਾਂ ਦੇ ਅਸੀਂ ਧਾਰਮਿਕ ਪ੍ਰੋਗਰਾਮ ਕਰਾਉਂਦੇ ਰਹੀਏ ਤਾਂ ਜੋ ਲੋਕਾਂ ਨੂੰ ਅਸੀਂ ਸਮਾਜ ਨੂੰ ਚੰਗੇ ਸਨੇਹ ਦੇ ਸਕੀਏ